ਜੀ ਬਾਈ ਜੀ, ਕੀ ਹਾਲ ਨੇ?
ਵਧੀਆ ਜੀ, ਵਧੀਆ।
ਚੜ੍ਹਦੀ ਕਲਾ?
ਵਧੀਆ ਪੂਰਾ ਵਧੀਆ।
ਵੀਰੇ, ਇੱਥੇ ਤੁਸੀਂ ਨਾ ਸਟਾਰ ਐਗਰੀ ਸੀਡ ਦੀ ਪੀਬੀ ਚੌਦਾਂ ਸੌ ਇੱਕ ਵੈਰਾਈਟੀ ਲਾਈ ਵੀ ਦੀ ਹਨਾ?
ਹਾਂਜੀ ਹਾਂਜੀ ਹਾਂ।
ਤੇ ਕਿਵੇਂ ਵੀ ਉਹਦੀ ਪੌਦ ਪੂਦ ਵਧੀਆ ਹਰੀ ਹੋਈ ਤੀ?
ਹਾਂ ਜੀ, ਪੂਰੀ ਵਧੀਆ ਜੀ।
ਠੀਕ ਹੈ।
ਹਾਂ ਜੀ।
ਤੇ ਵੀ ਕੱਲਾ ਕੱਲਾ ਦਾਣਾ ਹੋਇਆ ਦੀ ਹਰਾ?
ਹਾਂ ਜੀ, ਕੱਲਾ ਕੱਲਾ।
ਠੀਕ ਹੈ। ਉਸ ਤੋਂ ਬਾਅਦ ਜਦੋਂ ਮੰਨ ਲਓ ਵੀ ਪੱਟ ਕੇ ਇਸ ਜਗ੍ਹਾ ਤੇ ਲਾਈ ਸੀ ਹਨਾ, ਉਦੋਂ ਨੇ ਆਪਾਂ ਵੜਦਿਆਂ ਦੀ ਵੀਡੀਓ ਬਣਾਈ ਸੀ ਇੱਥੇ, ਤੇ ਉਹਦਾ ਕਿਵੇਂ ਵੀ ਝਾੜ ਵਗੈਰਾ ਕਿਵੇਂ ਰਿਹਾ?
ਹਾਂ ਜੀ ਹਾਂ। ਹਾਂ ਜੀ ਹਾਂ। ਝਾੜ ਵਗੈਰਾ ਵਧੀਆ ਰਹੀ, ਬਾਕੀ ਬੂਝਾ ਵਾਝੇ ਬਣਾਉਣ ਦੀ ਬਣਤਰ ਪੂਰੀ ਵਧੀਆ ਰਹੀ।
ਬੂਝਾ ਪੂਰਾ ਵਧੀਆ ਬਣਿਆ?
ਹਾਂ ਜੀ, ਆਮਣੋਂ ਵਧੀਆ।
ਠੀਕ ਹੈ।
ਹਾਂ ਜੀ।
ਜਿਵੇਂ ਆਪਾਂ ਗੱਲ ਕਰੀਏ ਵੀ ਕਈ ਵਾਰ ਝੰਡਾ ਪੱਤਾ ਨਿਕਲਿਆ ਆਉਂਦਾ, ਉਹ ਤਾਂ ਨਹੀਂ ਨਿਕਲਿਆ?
ਹਾਂ, ਨਹੀਂ, ਇਹੋ ਜਿਹੀ ਕੋਈ ਸਮੱਸਿਆ ਨਹੀਂ।
ਕੋਈ ਸਮੱਸਿਆ ਨਹੀਂ ਆਈ?
ਨਹੀਂ ਨਹੀਂ, ਕੋਈ ਵੀ ਨਹੀਂ।
ਠੀਕ ਹੈ। ਕੋਈ ਜ਼ਿਆਦਾ ਸਪਰੇਅ ਸਪਰੂ ਕਰਨੀ ਪਈ ਹੋਵੇ?
ਨਾ ਨਾ, ਕੋਈ ਦਿੱਕਤ ਨਹੀਂ। ਤਾਂ ਮੈਂ ਕਹਿੰਦਾ ਦੂਜਿਆਂ ਨੂੰ ਆਸਾਨ ਰਹੇ, ਪਿਛਲੀ ਵਾਰ ਅਸੀਂ ਲਾਉਂਦੇ ਸੀ ਪੰਦਰਾਂ ਸੌ ਨੌ ਵਗੈਰਾ, ਉਹਨਾਂ ਨੂੰ ਵਧੀਆ ਰਹੇ ਸਾਨੂੰ ਚ।
ਅੱਛਾ, ਹਾਂ, ਉਹਨਾਂ ਤੋਂ ਵਧੀਆ ਦੀ।
ਹਾਂ ਹਾਂ, ਵਧੀਆ ਪੂਰਾ।
ਠੀਕ ਹੈ। ਤੇ ਇੱਕ ਜਿਹੜੇ ਇਹਦੇ ਮੰਨ ਲਾ ਵੀ ਬੱਲੀ ਬਣਦੀ ਹੁੰਦੀ ਆ ਹਨਾ, ਬੱਲੀ ਦਾ ਛਿੱਟਾ ਛੋਟਾ ਪੂਰਾ ਵਧੀਆ ਦੀ, ਲੰਬਾ ਦੀ ਵਧੀਆ?
ਹਾਂ ਜੀ। ਹਾਂ, ਪੂਰਾ ਵਧੀਆ। ਹਾਂ ਬਈ, ਬੰਦਾ।
ਠੀਕ ਹੈ। ਤੇ ਜਦੋਂ ਹੁਣ ਵੇਚ ਕੇ ਆਏ ਹੋਗੇ ਤੁਸੀਂ, ਤੇ ਉੱਥੇ ਫਿਰ ਜਿਹੜਾ ਇਹਦਾ ਵੀ ਮੁੱਲ ਵਗੈਰਾ ਗਾ ਵੀ ਢੇਰੀ ਦੂਜੀਆਂ ਢੇਰੀਆਂ 'ਚ ਪਈ ਅੱਡ ਦਿਸਦੀ ਜਾਂ ਕਿਵੇਂ ਆ?
ਹਾਂ ਜੀ। ਹਾਂ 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 ਬਈ, ਅੱਡ ਦਿਸਦੀ, ਬਾਕੀ ਦੂਜਿਆਂ ਨੂੰ ਆਮ ਦੋ ਦੋ ਤਿੰਨ ਸੌ ਰੇਟ ਵੱਧ ਲੱਗਿਆ ਇਹਦਾ।
ਕੁਇੰਟਲ ਮਗਰ?
ਹਾਂ, ਕੁਆਂਟਲ ਮਗਰ।
ਅੱਛਾ।
ਹਾਂ।
ਤੇ ਕਿੰਨੀ ਜਗ੍ਹਾ ਲਾਈ ਹੋਈ ਸੀ ਤੁਸੀਂ ਇੱਥੇ?
ਆਪਣੇ ਛੇ ਵਿੱਘੇ।
ਛੇ ਵਿੱਘੇ ਜਗ੍ਹਾ ਹੈ। ਠੀਕ ਹੈ। ਤੇ ਪੂਰਾ ਵਧੀਆ ਝਾੜ ਰਿਹਾ?
ਹਾਂ, ਪੂਰਾ ਵਧੀਆ ਬਈ।
ਠੀਕ ਹੈ। ਕੋਈ ਡਿੱਗਣ ਡੁੱਗਣ ਦੀ ਵੀ ਨਹੀਂ ਸਮੱਸਿਆ ਜੀ?
ਨਹੀਂ ਨਹੀਂ, ਜਮੀ ਨਹੀਂ।
ਅੱਛਾ।
ਹਾਂ।
ਤੇ ਜਦੋਂ ਤੁਸੀਂ ਬੀਜ ਲਾਇਆ ਹੋਇਆ ਸੀ, ਉਹਨੂੰ ਸੀਡ ਟਰੀਟਮੈਂਟ ਕੀਤਾ ਹੋਇਆ ਸੀਗਾ, ਜਿਹੜਾ ਬੀਜ ਨੂੰ ਦਵਾਈ ਲੱਗੀ ਹੁੰਦੀ ਆ?
ਹਾਂ ਜੀ ਹਾਂ। ਹਾਂ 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 ਜੀ।
ਠੀਕ ਹੈ, ਵੀ ਵਧੀਆ ਸੀਗਾ।
ਪੂਰਾ ਵਧੀਆ ਬਈ।
ਠੀਕ ਹੈ। ਤੇ ਹੋਰ ਕਿਸਾਨ ਵੀਰਾਂ ਨੂੰ ਕਹਿੰਦੇ ਹੋ ਵੀ ਸਟਾਰ ਐਗਰੀ ਸੀਡ ਦੇ ਬੀਜ ਵਰਤਿਆ ਕਰੋ,
ਹਾਂ ਹਾਂ ਬਈ, ਇਹੀ ਵਰਤੋਂ, ਗਾਹਾਂ ਨੂੰ ਅਸੀਂ ਵੱਧ ਲਾਵਾਂਗੇ ਇਹੀ।
ਵੱਧ ਲਾਉਂਗੇ ਐਤਕੀ?
ਹਾਂ, ਵੱਧ ਲਾਵਾਂਗੇ।
ਪਹਿਲਾਂ ਐ ਹੋਊਗਾ ਵੀ ਯਾਰ ਵੀ ਹਾਂ,
ਐਤਕੀ ਛੇ ਵਿੱਘੇ ਲਾਈ ਆ, ਗਾਹਾਂ ਨੂੰ ਪਰਲੇ ਪਾਸੇ ਤਿੰਨ ਕਿੱਲੇ ਠੇਕੇ ਦੇ ਹੁੰਦੇ ਨੇ, ਉਹ ਵੀ ਸਾਰੀ ਇਹੀ ਲਾਵਾਂਗੇ।
ਉਹ ਵੀ ਇਹੀ ਲਾਉਂਗੇ।
ਹਾਂ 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 ਜੀ।
ਠੀਕ ਹੈ, ਯਾਨੀ ਕਿ ਬਹੁਤ ਵਧੀਆ ਝਾੜ ਰਿਹਾ।
ਬਹੁਤ ਵਧੀਆ ਬਾਈ।
ਠੀਕ ਹੈ ਬਾਈ, ਠੀਕ ਹੈ। ਹਾਂਜੀ ਬਾਈ, ਕਿਵੇਂ ਨਿਕਲਿਆ ਝਾੜ?
ਬਹੁਤ ਵਧੀਆ ਬਾਈ, ਵਧੀਆ ਵਧੀਆ ਪੂਰਾ ਵਧੀਆ।
ਵਧੀਆ। ਤੇ ਦਾਣਾ ਦੂਣਾ ਵਧੀਆ ਪੂਰਾ? ਓਕੇ ਰਿਪੋਰਟ ਹੈ?
ਓਕੇ ਜਮਾ।
ਠੀਕ ਹੈ, ਠੀਕ ਹੈ। ਕਿੰਨੇ ਕਿੱਲੇ ਲਾਏ ਹੋਏ ਸੀ ਉਰੇ ਤੁਹਾਡੇ?
ਇਹ ਛੇ ਵਿੱਘੇ ਆ ਬਾਈ।
ਛੇ ਵੀ ਗਿਆ ਤੂੰ ਦੋਨੇ ਵਾਹਣ ਹੈ।
ਹਾਂ ਬਾਈ। ਹਾਂ ਹਾਂ
ਠੀਕ ਹੈ, ਠੀਕ ਹੈ। ਤੇ ਜਿਵੇਂ ਬਾਈ ਇੱਕ ਗੇੜਾ ਹੀ ਆਇਆ, ਮੰਨ ਲਾ ਵੀ ਟਰਾਲੀ ਦਾ ਉਹ ਭਰ ਗਿਆ ਪੂਰਾ ਹਨਾ, ਡੱਗੀ ਫੁੱਲ ਭਰ ਗਈ ਇੱਕ ਗੇੜਾ ਨਾਲ ਹੀ।
ਹਾਂ, ਡੱਗੀ ਫੁੱਲ ਭਰ ਗਈ। ਹਾਂ,
ਦੇਖ ਲਓ ਭਰਾਵੋ ਵੀ ਇੱਕ ਗੇੜਾ ਹੀ ਲੱਗਿਆ ਪਿਆ ਤੇ ਡੱਗੀ ਫੁੱਲ ਭਰ ਗਈ ਬਾਈ। ਕਿਸਾਨ ਦਾ ਮਨ ਪੂਰਾ ਫੁੱਲ ਬਾਗੋ ਬਾਗ ਹੈਗਾ। ਤੇ ਰੇਟ ਵੀ ਐਤਕੀ ਦਾ ਬਾਈ ਚੰਗਾ ਮਿਲ ਰਿਹਾ ਕਿ ਨਹੀਂ?
ਵਧੀਆ ਪੂਰਾ ਰੇਟ।
ਬਿਲਕੁਲ ਬਾਈ, ਬਿਲਕੁਲ। ਤੇ ਦੱਬੀ ਚੱਲੋ ਭਰਾਵੋ ਕੰਮ ਤੇ ਬਹੁਤ ਸੋਹਣਾ ਬਾਈ। ਤੇ ਹੋਰ ਵੀ ਵੀਰ ਜਿਹੜੇ ਜ਼ਿਆਦਾ ਜਾਣਕਾਰੀ ਲੈਣਾ ਚਾਹੁੰਦੇ ਤਾਂ ਉੱਪਰ ਦਿੱਤੇ ਨੰਬਰ ਤੇ ਬਾਈ ਤੁਸੀਂ ਸੰਪਰਕ ਕਰ ਸਕਦੇ ਹੋ।